ਸਤਿ ਸ੍ਰੀ ਅਕਾਲ ਜੀ, VLOG PUNJAB DE channel ਵਿੱਚ ਤੁਹਾਡਾ ਸਵਾਗਤ ਹੈ ਜੀ। ਸਾਰਿਆਂ ਨਾਲੋਂ ਪਹਿਲਾਂ ਜੀ ਤੁਹਾਨੂੰ ਸਾਰਿਆਂ ਨੂੰ ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ ਜੀ। ਵਾਹਿਗੁਰੂ ਕਰੇ ਨਵਾਂ ਸਾਲ ਤੁਹਾਡੇ ਵਾਸਤੇ ਖੁਸ਼ੀਆਂ ਖੇੜੇ ਲੈ ਕੇ ਆਵੇ, ਤੁਸੀਂ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੋ ਜੀ। ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ ਜੀ। ਲਓ ਜੀ, ਆਪਾਂ ਤੋੜਨ ਲੱਗੇ ਸੀਗੇ ਸ਼ਲਗਮਾਂ ਦੇ ਪੱਤੇ। ਮੈਂ ਕਿਹਾ ਚੱਲ ਤੋੜ ਕੇ ਰੱਖ ਦਿੰਦੀ ਹਾਂ, ਸੁੰਬਰਨੇ ਸੰਭਰਨੇ ਵਾਲਾ ਸਾਰਾ ਪਿਆ ਸੀ। ਮੈਂ ਚੱਲ ਪਹਿਲਾਂ ਮਿੱਟੀ ਮੁੱਟੀ ਇਹਨਾਂ 'ਚੋਂ ਝੜੂਗੀ ਬਈ, ਬਾਕੀ ਫਿਰ ਪਹਿਲਾਂ ਤੋੜ ਤੋੜ ਕੇ ਆਪਾਂ ਸ਼ਲਗਮ ਰੱਖ ਦਿੰਦੇ ਹਾਂ, ਪੱਤੇ ਸ਼ਲਗਮਾਂ ਦੇ, ਅਤੇ ਬਾਕੀ ਫਿਰ ਮਗਰੋਂ ਆਪਾਂ ਸੁੰਬਰਾਂਗੇ। ਅਤੇ ਬਾਕੀ ਆਪਾਂ ਸਵੇਰ ਦਾ ਟਾਈਮ, ਆਪਾਂ ਚਾਹ ਪਾਣੀ ਪੀ ਲਿਆ ਸੀਗਾ ਅਤੇ ਚਾਹ ਦੇ ਭਾਂਡੇ ਆਪਾਂ ਸਾਫ਼ ਕਰ ਲਏ ਸੀਗੇ। ਮੈਂ ਕਿਹਾ ਚੱਲ ਪਹਿਲਾਂ ਸ਼ਲਗਮਾਂ ਦੇ ਪੱਤੇ ਤੋੜ ਦਿੰਦੀ ਹਾਂ, ਤੋੜ ਕੇ ਫਿਰ ਬਾਕੀ ਮਗਰੋਂ ਸੁੰਬਰਾਂਗੇ। ਪੱਤੇ ਹੀ ਨੇ ਬਸ, ਸ਼ਲਗਮ ਤਾਂ ਵਾਧੂ ਹੋਏ ਨੇ। ਲਓ ਜੀ, ਉੱਧਰ ਆਪਾਂ ਨਿਬੇੜ ਲਿਆ ਸੀਗਾ, ਸ਼ਲਗਮਾਂ ਦੇ ਪੱਤੇ ਪੁੱਤੇ ਤੋੜ ਲਏ ਸੀ ਅਤੇ ਤੋੜ ਕੇ ਬਾਕੀ ਮੱਝਾਂ ਨੂੰ ਪਾਤੇ ਸੀਗੇ, ਪੱਤੇ ਪਾਤੇ ਸੀਗੇ। ਅਤੇ ਉੱਧਰ ਨਿਬੇੜ ਕੇ ਫਿਰ ਮੈਂ ਆ ਗਈ ਇੱਧਰ ਮੇਜ਼ ਸਾਫ਼ ਕਰਨ। ਇੱਧਰ ਬੱਚੇ ਬੈਠ ਕੇ ਪੜ੍ਹਦੇ ਹੁੰਦੇ ਆ, ਬਾਕੀ ਆਪਦਾ ਸਕੂਲ ਦਾ ਹੋਮਵਰਕ ਜੇ ਕਰਨਾ ਹੁੰਦਾ ਉਹ ਕਰ ਲੈਂਦੇ ਆ ਬੈਠ ਕੇ, ਇੱਥੇ ਉਰੇ ਬੈਠ ਕੇ ਕਰ ਲੈਂਦੇ ਆ। ਮੰਜੇ 'ਤੇ ਕਹਿੰਦੇ ਆ ਵੀ ਸਾਡੇ ਤੋਂ ਮੰਮੀ ਵੀ ਸਹੀ ਤਰ੍ਹਾਂ ਕੰਮ ਨਹੀਂ ਹੁੰਦਾ, ਇਹਦੇ ਕਰਕੇ ਮੇਜ਼ ਕੁਰਸੀ ਦੇ ਉੱਤੇ ਬਹਿ ਕੇ ਕਰ ਲੈਂਦੇ ਨੇ ਕੰਮ। ਬਾਕੀ ਲਾਇਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਜੇ ਤੁਸੀਂ ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ।
ਲਓ ਜੀ, ਉੱਧਰ ਆਪਾਂ ਨਿਬੇੜ ਲਿਆ ਸੀਗਾ ਮੇਜ਼ ਅਤੇ ਬਾਕੀ ਜਿਹੜੇ ਆਪਾਂ ਵੀ ਸਾਫ਼ ਕਰਨਾ ਸੀਗਾ, ਸਾਫ਼ ਸਫਾਈ ਉੱਧਰ ਕਰਤੀ ਸੀਗੀ। ਅਤੇ ਹੁਣ ਮੈਂ ਲੱਗੀ ਸੀ ਸੁੰਬਰਨ ਅਤੇ ਸੁੰਬਰਨ ਲੱਗ ਗਈ ਸੀਗੀ। ਅੱਜ ਤਾਂ ਵੈਸੇ ਧੁੱਪਾਂ ਨਿਕਲੀ ਨਹੀਂ ਹੈਗੀ, ਮੌਸਮ ਅੱਜ ਵੀ ਖਰਾਬ ਜਿਹਾ ਹੀ ਲੱਗਦਾ, ਲੱਗਦਾ ਨਹੀਂ ਹੈ ਵੀ ਅੱਜ ਵੀ ਧੁੱਪਾਂ ਨਿਕਲੇ। ਅਤੇ ਪੋਚੇ ਪੁੱਚੇ ਤਾਂ ਮੈਂ ਵੀ ਦੇਖਦੀ ਸੀਗੀ, ਮੈਂ ਸਲਾਹ ਬਣਾਉਂਦੀ ਸੀ, ਮੈਂ ਚੱਲ ਪੋਚੇ ਵੀ ਲਾ ਦੇਵਾਂ, ਬਾਕੀ ਸੁੰਬਰ ਕੇ ਫਿਰ ਦੇਖਦੀ ਹਾਂ, ਪੋਚੇ ਲਾਉਂਦੀ ਹਾਂ। ਉਹ ਜੀ ਉੱਧਰ ਕਮਰੇ 'ਚ ਤਾਂ ਆਪਾਂ ਸੁੰਬਰਤਾ ਸੀਗਾ। ਫਿਰ ਮੈਂ ਇੱਧਰ ਰਸੋਈ 'ਚ ਆਈ, ਰਸੋਈ 'ਚ ਸੁੰਬਰ ਕੇ ਮੈਂ ਕਿਹਾ ਚੱਲ ਹੁਣ ਰਸੋਈ ਰਹਿੰਦੀ ਆ, ਵੀ ਲੱਗਦੇ ਹੱਥ ਰਸੋਈ 'ਚ ਵੀ ਪੋਚਾ ਲਾ ਦਿੰਦੀ ਹਾਂ। ਅਤੇ ਬਾਕੀ ਫਿਰ ਮੈਂ ਰਸੋਈ 'ਚ ਪੋਚਾ ਲਾ ਲਾ ਲੂ ਕੇ ਫਿਰ ਮੈਂ ਬਾਕੀ ਦੇਖਿਆ, ਮੈਂ ਅੱਜ ਕੱਪੜੇ ਕੁੱਪੜੇ ਵੀ ਧੋਤੇ ਸੀਗੇ। ਬਾਕੀ ਜੇ ਲੋਟ ਲੱਗਿਆ ਫਿਰ ਕੱਪੜੇ ਜਿਹੜੇ ਸੁੱਕੇ ਨੇ ਮਾੜੇ, ਵੈਸੇ ਤਾਂ ਸੁੱਕਦੇ ਨਹੀਂ ਕੱਪੜੇ, ਪੱਗਾਂ ਪੁੱਗਾਂ ਜਿਹੀਆਂ ਸੁੱਕੀਆਂ ਸੀਗੀਆਂ। ਮੈਂ ਚੱਲ ਦੇਖਦੀ ਹਾਂ ਫਿਰ ਜਿਹੜੇ ਕੱਪੜੇ ਸੁੱਕੇ ਨੇ ਉਹਨਾਂ ਦੀ ਤੈਅ ਲਾ ਦੇਵਾਂ। ਕੱਪੜੇ ਵੀ ਬਹੁਤ ਔਖੇ ਸੁੱਕਦੇ ਨੇ, ਕਿਆ ਕਰੇ, ਧੁੱਪਾਂ ਨਿਕਲਦੀ ਨਹੀਂ ਹੈਗੀ ਅਤੇ ਬਾਕੀ ਕੱਪੜੇ ਸੁਕਾਉਣੇ ਵੀ ਬਹੁਤ ਔਖੇ ਨੇ।
ਲਓ ਜੀ, ਵੀਡੀਓ the and ਆਪਾਂ ਇੱਥੇ ਹੀ ਕਰਦੇ ਹਾਂ। ਮਿਲਦੇ ਹਾਂ ਅਗਲੇ ਬਲੌਗ ਨਾਲ। ਧੰਨਵਾਦ ਜੀ।